ਮੇਰਾ ਨਾਮ ਹਰਵੀਰ ਜੋਤ ਹੈ। ਮੇਰੀ ਬੇਟੀ ਸਰ ਜੈਸਲਿਨ ਤੱਗੜ ਹੈ ਜੀ, 7th D ਵਿੱਚ ਪੜ੍ਹਦੀ ਹੈ ਸਰ ਇਸ ਸਕੂਲ ਵਿੱਚ। LKG ਤੋਂ ਸਰ ਇਸੇ ਸਕੂਲ ਹੈ। ਮੇਰੇ ਤਿੰਨ ਬੇਟੀਆਂ ਹੈ ਸਰ, ਤਿੰਨੇ ਸੇਮ ਸਕੂਲ ਵਿੱਚ ਹੈ ਜੀ। ਸਰ, ਵੈਨ ਡਰਾਈਵਰ ਨੇ ਮੇਰੀ ਬੇਟੀ ਨਾਲ 13 ਤਰੀਕ ਨੂੰ ਸਕੂਲ ਤੋਂ ਵਾਪਸੀ ਦੇ ਟਾਈਮ ਛੇੜਖਾਨੀ ਕੀਤੀ ਜੀ। ਮੈਂ ਸਰ ਸਾਰਾ FIR ਵਗੈਰਾ ਦਾ ਪ੍ਰੋਸੈਸ ਕਰਨ ਤੋਂ ਬਾਅਦ ਜੀ, ਜਦੋਂ ਮੈਂ ਘਰ ਆਈ ਵਾਪਸ ਥਾਣੇ ਚੋਂ ਸਰ, ਮੈਂ ਸਕੂਲ ਪ੍ਰਸ਼ਾਸਨ ਨੂੰ ਇਨਫੋਰਮ ਕਰਨਾ ਜ਼ਰੂਰੀ ਸਮਝਿਆ, ਕਿਉਂਕਿ ਮੈਂ ਵੀ ਇੱਕ ਵਰਕਿੰਗ ਵੂਮਨ ਹੈ ਸਰ, ਸਮਝ ਸਕਦੇ ਵੀ ਪਹਿਲਾਂ ਆਪਾਂ ਜਿਹੜੀ ਹੁੰਦੀ ਆ ਅਥਾਰਟੀ, ਉਹਨੂੰ ਦੱਸਣਾ ਹੁੰਦਾ ਜੀ। ਮੈਂ ਸਕੂਲ ਪ੍ਰਸ਼ਾਸਨ ਨੂੰ ਜਦੋਂ ਫੋਨ ਕੀਤਾ ਸਰ, ਰਾਜਪੂਤ ਮੈਮ ਨੇ ਜੀ, ਅਰਚਨਾ ਰਾਜਪੂਤ ਮੈਮ, ਉਹਨਾਂ ਨੇ ਸਰ ਮੇਰੇ ਨਾਲ ਮੈਨੂੰ ਰੂਡਲੀ ਵਰਡ ਵਿੱਚ ਕਹਿਤਾ, ਵੈਨਸ ਪ੍ਰਾਈਵੇਟ ਨੇ, ਵੈਨਸ ਦਾ ਸਾਡੇ ਨਾਲ ਕੋਈ ਹੈ ਨਹੀਂ ਸੰਪਰਕ, ऐसे कैसे कर दिया, ऐसे कैसे लोग हैं, ਇਹ ਕਹਿ ਕੇ ਸਰ ਉਹਨਾਂ ਨੇ ਫੋਨ ਕੱਟਤਾ ਜੀ। ਫਰਦਰ ਸ਼ਾਰਟਕਟ ਵਿੱਚ ਦੱਸ ਰਹੀ ਹਾਂ ਸਰ। ਫਿਰ ਉਸ ਤੋਂ ਬਾਅਦ ਸਰ ਜਦੋਂ ਜੀ ਮੈਂ ਹੁਣ ਬਾਅਦ ਚੋਂ ਮੈਂ 24 ਘੰਟੇ ਵੇਟ ਵੀ ਕੀਤੀ ਜੀ ਵੀ ਇਹ ਆਉਣਗੇ ਮੇਰੇ ਨਾਲ ਗੱਲ, ਸਰ ਇਹਨਾਂ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਬੀਇੰਗ ਅ ਹਿਊਮਨ ਔਰ ਬੀਇੰਗ ਅ ਵੂਮਨ ਸਰ, ਇਹਨਾਂ ਨੇ ਇੱਕ ਮੇਰੇ ਬੱਚੇ ਨੂੰ ਸਿੰਪਥੀ ਦੇ ਦੋ ਵਰਡ ਨਹੀਂ ਬੋਲੇ ਵੀ ਬੇਟਾ ਕੋਈ ਗੱਲ ਨਹੀਂ, ਤੇਰੇ ਨਾਲ ਬਹੁਤ ਗਲਤ ਹੋਇਆ, ਤੂੰ ਇਹ ਸਟਰੋਂਗ ਗਰਲ ਹੈ, ਵੀ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਖੜੇ ਹਾਂ। ਸਰ ਇਹ ਦੋ ਸ਼ਬਦ ਹੀ ਸੀ, ਇਹਨਾਂ ਤੋਂ ਦੋ ਸ਼ਬਦ ਹੀ ਬੋਲੇ ਗਏ ਜੀ।
ਮੰਗ ਕੀ ਹੈ ਮੈਮ ਹੁਣ ਤੁਹਾਡੀ?
ਸਰ, ਮੇਰੀ ਮੰਗ ਇੱਕੋ ਹੀ ਹੈ ਜੀ, ਇੱਕ ਤਾਂ ਅਰਚਨਾ ਰਾਜਪੂਤ ਮੈਮ ਰਿਟਨ ਅਪੋਲੋਜਾਈਜ਼ ਕਰਨ ਸਰ ਸਾਡੇ ਤੋਂ। ਸਰ ਇੱਕ ਜੀ ਵੈਨਸ ਨੂੰ ਜੇ ਕਹਿੰਦੇ ਆ ਪ੍ਰਾਈਵੇਟ ਆ ਤਾਂ ਵੈਨਾਂ ਦੇ ਉੱਪਰ ਬਿਲਕੁਲ ਆਪਦਾ ਨਾਮ ਉਠਾਉਣ ਜੇ, ਕਿਉਂਕਿ ਹੋਲ ਸਾਰੇ ਸ਼ਹਿਰ ਵਿੱਚ ਇਹ ਸਕੂਲ ਜਦੋਂ ਵੈਨਾਂ ਦਾ ਨਾਮ ਲਿਖਿਆ ਗਿਆ ਹੈ ਸੇਂਟ ਜੇਵੀਅਰ ਸਕੂਲ ਦੀ ਵੈਨ, ਸਰ ਉਹ ਪਬਲਿਸਿਟੀ ਕਰ ਰਹੇ ਆ ਆਪਦੀ। ਕਿਉਂ ਪਬਲਿਸਿਟੀ ਕਰ ਰਹੇ ਹੋ? ਜਿੱਥੇ ਪਬਲਿਸਿਟੀ ਵੇਲੇ ਤਾਂ ਤੁਸੀਂ ਕਹਿੰਦੇ ਹੋ ਜੀ ਸਾਡਾ ਸਕੂਲ ਹੈ, ਜਦੋਂ ਤੁਹਾਡੇ ਸਕੂਲ ਦੀ ਰਿਸਪੌਂਸਿਬਿਲਟੀ ਹੋ ਰਹੀ ਹੈ ਉੱਥੇ ਤਾਂ ਤੁਸੀਂ ਕਹਿ ਰਹੇ ਹੋ ਪ੍ਰਾਈਵੇਟ ਸਕੂਲ ਹੈ, ਵੈਨਸ ਨੇ। ਸਰ ਇਹ ਤਾਂ ਫਿਰ ਗੱਲ ਨਹੀਂ ਬਣੀ ਜੀ। ਜਾਂ ਤਾਂ ਹੋਰ
ਤੁਹਾਡੇ ਕਹਿਣ ਦਾ ਮੀਨਸ ਹੈ ਸਕੂਲ ਦੀ ਪ੍ਰਿੰਸੀਪਲ ਨੇ ਕੋਈ ਕੋਆਪਰੇਟ ਨਹੀਂ ਕੀਤਾ ਤੁਹਾਡੇ ਨਾਲ?
ਨਹੀਂ ਸਰ, ਬਿਲਕੁਲ ਕੋਆਪਰੇਟ ਨਹੀਂ ਕੀਤਾ। ਕੋਆਰਡੀਨੇਟਰ ਮੈਮ ਨੇ ਸਰ, ਪ੍ਰਿੰਸੀਪਲ।
ਤੁਹਾਡੇ ਬੱਚੇ ਸੇਫ ਨੇ ਇੱਥੇ ਤੁਹਾਡੇ
ਸਰ ਮੈਂ ਇਹੀ ਡਰ ਲੱਗ ਰਿਹਾ, ਮੈਂ ਤਾਂਹੀਓ ਇਹ ਚੀਜ਼ ਕਹੀ ਹੈ ਜੀ ਵੀ ਮੇਰੇ ਬੱਚੇ ਜਿਹੜੇ ਤਿੰਨ ਪੜ੍ਹਨਗੇ ਇੱਥੇ, ਜੇ ਪਹਿਲੀ ਗੱਲ ਤਾਂ ਮੈਂ ਕੋਸ਼ਿਸ਼ ਕਰਦੀ ਨਾ ਪੜ੍ਹਾਵਾਂ ਸਰ, ਫਿਰ ਵੀ ਇੰਨੀਆਂ ਅਸੀਂ ਮਿੰਨਤਾਂ ਤਰਲੇ ਮਿੰਨਤਾਂ ਕਰਕੇ ਬੱਚਿਆਂ ਦਾ ਫਰੈਂਡ ਸਰਕਲ ਬਣਿਆ ਹੋਇਆ, ਬੱਚੇ ਨਹੀਂ ਹਟਣਾ ਚਾਹ ਰਹੇ ਸਕੂਲ ਚੋਂ। ਸਰ ਮੈਂ ਇਹੀ ਕਹੂੰਗੀ ਜੇ ਮੇਰੇ ਬੱਚੇ ਇੱਥੇ ਪੜ੍ਹਦੇ ਆ ਸਰ, ਇਹ ਮੈਨੂੰ ਲਿਖ ਕੇ ਦੇਣ ਵੀ ਮੇਰੇ ਬੱਚਿਆਂ ਨੂੰ ਕੋਈ ਮੈਂਟਲੀ ਹਰਾਸ ਨਹੀਂ ਕਰਨਗੇ, ਕੁਝ ਵੀ ਕਰਨ ਦਾ ਉਹ ਕਰਨਗੇ। ਬਸ ਸਰ ਇਹੀ ਚੀਜ਼ ਹੈ।
ਇਹ ਘਟਨਾ 13 ਅਗਸਤ ਦੀ ਹੈ, ਜਿਸ ਦੇ ਵਿੱਚ ਇੱਕ ਸਕੂਲ ਦੇ ਜਿਹੜਾ ਵੈਨ ਦਾ ਡਰਾਈਵਰ ਸੀਗਾ, ਉਸ ਦੇ ਵੱਲੋਂ ਇੱਕ ਲੜਕੀ ਦੇ ਨਾਲ ਜਿਹੜੀ ਸੀਗੀ ਛੇੜਖਾਨੀ ਕੀਤੀ ਗਈ ਸੀਗੀ। ਉਸ ਸੰਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ 130 ਅੰਡਰ ਸੈਕਸ਼ਨ ਜੋ ਰੈਲੇਵੈਂਟ ਸੈਕਸ਼ਨ ਹੈ ਪੋਕਸੋ ਐਕਟ ਦੇ ਤੇ 75 ਸਬ ਸੈਕਸ਼ਨ 2 BNS ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ ਤੇ ਜਿਹੜਾ ਦੋਸ਼ੀ ਸੀਗਾ ਉਹਨੂੰ ਅਸੀਂ ਵਿਦਇਨ 3-4 ਆਵਰਸ ਜਿਹੜਾ ਸੀਗਾ ਉਹ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਸੀਗਾ ਤੇ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ ਸੀਗਾ। ਹੁਣ ਜਿਹੜਾ ਹੈਗਾ ਉਸ ਸੰਬੰਧ ਦੇ ਵਿੱਚ ਪੇਰੈਂਟਸ ਵੱਲੋਂ ਕੁਝ ਆਬਜੈਕਸ਼ਨ ਰੇਜ਼ ਕੀਤੇ ਗਏ ਨੇ ਕਿ ਅਸੀਂ ਜਦੋਂ ਸਕੂਲ ਵਾਲਿਆਂ ਨਾਲ ਗੱਲ ਕੀਤੀ ਤਾਂ ਉਹਨਾਂ ਵੱਲੋਂ ਜਿਹੜਾ ਹੈਗਾ ਰਿਸਪੌਂਸ ਸਹੀ ਨਹੀਂ ਸੀਗਾ ਤੇ ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਅੱਜ ਅਸੀਂ ਪੇਰੈਂਟਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਸਕੂਲ ਵਾਲਿਆਂ ਨਾਲ ਵੀ ਗੱਲ ਕੀਤੀ ਹੈ। ਸੋ ਕਰੰਟਲੀ ਜਿਹੜਾ ਹੈਗਾ ਉਹਨਾਂ ਵੱਲੋਂ ਇੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਤੇ ਸਾਡੀ ਕੋਸ਼ਿਸ਼ ਇਹ ਹੈਗੀ ਵੀ ਇਹਨਾਂ ਜੋ ਐਸ ਪਰ ਲਾਅ ਹੈਗਾ ਜੋ ਐਮੀਕੇਬਲੀ ਇਹਨੂੰ ਰਿਜ਼ੋਲਵ ਕੀਤਾ ਜਾਵੇ।